ਸਤਿ ਸ੍ਰੀ ਅਕਾਲ, ਮੈਂ ਰਾਜਵਿੰਦਰ, sidhuzboutique kotduna ਤੇ ਆਪਦਾ ਸਵਾਗਤ ਹੈ ਜੀ। ਹਾਂਜੀ, ਸਭ ਤੋਂ ਪਹਿਲਾਂ ਇੱਕ ਰਿਕੁਐਸਟ ਹੈ ਜੀ ਸਾਡੇ ਵੱਲੋਂ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ, ਤਾਂ ਜੋ ਆਉਣ ਵਾਲੀ ਡੇਲੀ ਵੀਡੀਓ ਤੁਹਾਡੇ ਕੋਲੇ ਪਹੁੰਚ ਸਕੇ ਸਾਡੀ। ਸੋਹਣੇ ਸੋਹਣੇ ਵੀਡੀਓ ਦੇਖ ਸਕੋ, ਸੋਹਣੇ ਸੋਹਣੇ ਸੂਟ ਵੇਖ ਸਕੋ, ਹਨਾ, ਆਪਣੇ ਮਨਪਸੰਦ ਦੇ ਡਿਜ਼ਾਈਨ ਤਿਆਰ ਕਰਵਾ ਸਕੋ। ਠੀਕ ਹੈ ਜੀ, ਸਾਡੀ ਇੰਸਟਾ ਤੇ ਵੀ ਆਈਡੀ ਬਣੀ ਹੋਈ ਹੈ sidhuzboutique kotduna ਦੇ ਨਾਂ ਤੇ, ਉੱਥੇ ਜਾ ਕੇ ਸਾਨੂੰ ਫੋਲੋ ਕਰੋ, ਸੋਹਣੇ ਸੋਹਣੇ ਪਿੱਕਾਂ ਦੇਖੋ। ਅੱਜ ਵਾਲੀ ਬਹੁਤ ਹੀ ਪਿਆਰੀ ਕਲੈਕਸ਼ਨ ਹੈ ਜੀ। ਹਰ ਇੱਕ ਪ੍ਰਕਾਰ ਦਾ ਕੱਪੜਾ ਹੀ ਦਿਖਾਉਣਾ ਚਾਹੀਦਾ ਆਪਾਂ ਨੂੰ, ਹਨਾ। ਜ਼ਰੂਰੀ ਨਹੀਂ ਆਪਾਂ ਕੋਈ ਜ਼ਿਆਦਾ ਮਹਿੰਗੇ ਮਹਿੰਗੇ ਸੂਟ ਵਿਖਾ ਕੇ ਆਪਾਂ ਉਹ ਕਰੀਏ। ਸਾਰੀਆਂ ਭੈਣਾਂ ਦੀ ਜੀ ਕਰਦਾ ਹੁੰਦਾ ਵੀ ਆਪਦੇ ਸ਼ੌਂਕ ਪੂਰੇ ਕਰੀਏ, ਆਪੋ ਆਪਦੇ ਸ਼ੌਂਕ ਪੂਰੇ ਕਰਨ ਨੂੰ ਹਰੇਕ ਦੀ ਹੱਕ ਹੈ, ਹਰੇਕ ਦੀ ਜੀ ਕਰਦਾ, ਠੀਕ ਹੈ ਜੀ। ਅੱਜ ਆਪਾਂ ਨਾਰਮਲ ਰੇਂਜ ਦੇ ਮਸਲੀਨ ਦੇ ਸੂਟ ਲੈ ਕੇ ਆਏ, ਜਿਹੜੀ ਹਰ ਇੱਕ ਭੈਣ ਵੀ ਉਹ ਕਰ ਸਕਦੀ ਹੈ, ਵੀਅਰ ਕਰ ਸਕਦੀ, ਠੀਕ ਹੈ ਜੀ। ਹਰ ਇੱਕ ਭੈਣ ਬਾਏ ਕਰ ਸਕਦੀ ਹੈ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਪੂਰੇ ਵਧੀਆ ਤੁਹਾਨੂੰ ਮਸਲੀਨ ਮਿਲੂਗੀ, ਸਟਿਚ ਕਰਕੇ ਆਪਦਾ ਸਿਲਾਈ ਕਰਕੇ ਮੌਜ ਨਾਲ ਆਉਣ ਜਾਣ 'ਚ ਵੀ ਪਾ ਸਕਦੇ ਆ, ਕਿਵੇਂ ਮਰਜ਼ੀ ਵਿਆਹ ਸ਼ਾਦੀ 'ਚ ਪਾਵੋ। ਜਿਹੜੇ ਭੈਣਾਂ ਜ਼ਿਆਦੇ ਨਹੀਂ, ਹੁਣ ਜ਼ਰੂਰੀ ਤਾਂ ਨਹੀਂ ਹੈਗਾ ਵੀ 5-5, 4-4 ਹਜ਼ਾਰ ਲਾ ਕੇ ਹੀ ਸੂਟ ਬਣਦੇ ਨੇ, ਹਨਾ। ਤੇ ਤਾਂ ਕਰਕੇ ਆਪਾਂ ਇਹ ਸੂਟਾਂ ਦੀ ਵੀਡੀਓ ਲੈ ਕੇ ਆਏ ਜੀ ਤੁਹਾਡੇ ਖਾਤਰ ਵੀ ਹਰ ਇੱਕ ਭੈਣ ਆਪਦਾ ਸ਼ੌਂਕ ਪੂਰਾ ਕਰ ਸਕੇ। ਜਿਹੜੀਆਂ ਭੈਣਾਂ ਦਾ ਹੁਣ ਜੀ ਕਰਦਾ ਹੈਗਾ ਵੀ ਅਸੀਂ ਵੀ ਵਰਕ ਵਾਲੇ ਪਾਈਏ, ਅਸੀਂ ਵੀ ਸੋਹਣੇ ਸੋਹਣੇ ਸੂਟ ਪਾਈਏ, ਹਨਾ। ਨਹੀਂ ਵੀ ਜੀ ਘਰ ਆਖਿਆ ਕਰਦਾ ਹੁੰਦਾ ਸਾਰੇ, ਕੋਈ ਥੋੜਾ ਜ਼ਰੂਰ ਐਂ ਥੋੜਾ ਹੁੰਦਾ ਵੀ ਸਾਰੇ ਆਪਾਂ ਇੱਕੋ ਜਿਹੇ ਬਣੇ ਹੋਏ ਆ, ਹਨਾ। ਤੇ ਹਰ ਇੱਕ ਭੈਣ ਦਾ ਮਨ ਕਰਦਾ ਵੀ ਸੋਹਣੇ ਸੋਹਣੇ ਸੂਟ ਪਾਈਏ, ਉਹਨਾਂ ਦੀ ਖਾਤਰ ਆਪਾਂ ਅੱਜ ਵੀਡੀਓ ਲੈ ਕੇ ਆਏ ਆਂਗੇ। ਬਹੁਤ ਹੀ ਸੋਹਣਾ ਵਰਕ ਹੋਊਗਾ, ਹਰ ਇੱਕ ਦੇ ਬਜਟ ਦੇ ਵਿੱਚ ਆਪਾਂ ਅੱਜ ਫੈਬਰਿਕ ਲੈ ਕੇ ਆਏ ਹਾਂ ਤੁਹਾਡੇ ਖਾਤਰ। ਬਹੁਤ ਪਿਆਰੀ ਕਲੈਕਸ਼ਨ ਹੈ ਜੀ, ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਜ਼ਰੂਰ ਦੇਖੋ, ਠੀਕ ਹੈ ਜੀ। ਹਾਂਜੀ, ਕਰਦੇ ਆਪਾਂ ਵੀਡੀਓ ਸਟਾਰਟ। ਸੀ ਗ੍ਰੀਨ ਜਿਹਾ ਆਪਾਂ ਸੂਟ ਤੋਂ ਸਟਾਰਟ ਕਰਦੇ ਹਾਂ ਜੀ ਵੀਡੀਓ। ਪਹਿਲੀ ਫਸਟ ਸੂਟ ਹੈ ਜਿਹੜਾ ਆਪਣਾ ਤੁਹਾਨੂੰ ਵਿਖਾ ਰਹੇ ਹਾਂ, ਬਹੁਤ ਹੀ ਪਿਆਰਾ ਸੂਟ ਹੈ ਜੀ। ਹਰ ਇੱਕ ਭੈਣ ਦੀ ਬਜਟ ਤੇ ਆਊਗਾ। ਮੈਂ ਨਾਲ ਦੀ ਨਾਲ ਰੇਟ ਬੋਲੂੰ, ਨਾਲ ਦੀ ਨਾਲ ਆਪਣਾ ਨੋਟ ਕਰੀ ਚੱਲਿਓ, ਠੀਕ ਹੈ ਜੀ। ਆਹ ਵੇਖ ਸਕਦੇ ਹੋ ਤੁਸੀਂ, ਇਹ ਹੈ ਜੀ ਮਸਲੀਨ, ਸੀ ਗ੍ਰੀਨ ਇਹਦਾ ਕਲਰ ਹੈਗਾ, ਕੰਬੀਨੇਸ਼ਨ ਬਣਿਆ ਹੋਇਆ ਹੈਗਾ ਡਾਰਕ ਗ੍ਰੀਨ ਦਾ ਤੇ ਸੀ ਗ੍ਰੀਨ ਦਾ, ਠੀਕ ਹੈ ਜੀ। ਇਸ ਤਰ੍ਹਾਂ ਦਾ ਇਹਦਾ ਵਰਕ ਹੈਗਾ, ਤੁਹਾਨੂੰ ਵਿਖਾਵਾਂ ਘੇਰਾ ਇਹਦਾ, ਇਸ ਤਰ੍ਹਾਂ ਦਾ ਘੇਰਾ ਹੋਊਗਾ ਵਰਕ ਕੀਤਾ ਹੋਇਆ। ਆਹ ਦੇਖੋ, ਦੇਖ ਸਕਦੇ ਤੁਸੀਂ, ਇਹ ਆਹ ਵੇਖ ਸਕਦੇ ਤੁਸੀਂ ਘੇਰਾ ਵਰਕ ਕੀਤਾ ਹੋਇਆ। ਦੇਖੋ ਜੀ, ਕਿੰਨਾ ਪਿਆਰਾ ਘੇਰਾ ਬਣਿਆ ਹੋਇਆ ਹੈਗਾ। ਤੇ ਆਹ ਇਹਦੀ ਬਾਜੂ ਤੇ ਵਰਕ ਆਊਗਾ, ਆਹ ਇਹਦੀ ਬਾਜੂ ਤੇ ਵਰਕ ਆਊਗਾ, ਠੀਕ ਹੈ ਜੀ। ਮਸ਼ੀਨ ਵਰਕ ਦੇ, ਥ੍ਰੈਡ ਵਰਕ ਦਾ ਇਹ ਸੂਟ ਹੋਣਗੇ, ਮਸਲੀਨ ਤੇ ਇਹ ਸੂਟ ਵਰਕ ਕੀਤੇ ਹੋਣਗੇ ਇਸ ਤਰ੍ਹਾਂ। ਆ ਵੇਖ ਸਕਦੇ ਤੁਸੀਂ, ਬਹੁਤ ਹੀ ਪਿਆਰਾ ਘੇਰਾ ਬਣਿਆ ਹੋਇਆ ਹੈਗਾ ਇਹਦਾ, ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ ਹੈਗਾ। ਮੈਂ ਤੁਹਾਨੂੰ ਨੇੜੇ ਕਰਕੇ ਦਿਖਾਉਣੀ ਆ ਇਹਦਾ ਵਰਕ। ਆ ਵਿੱਚ ਡਾਰਕ ਗ੍ਰੀਨ ਤੇ ਪਿੰਕ ਤੇ ਸਕਿਨ ਕਲਰ ਦਾ, ਥੋੜਾ ਜਿਹਾ ਲੈਮਨ ਜਿਹੇ ਕਲਰ ਦਾ, ਐਵੇਂ ਦਾ ਆਪਣਾ ਇਹਦੇ ਵਿੱਚ ਥ੍ਰੈਡ ਲੱਗੇ ਹੋਏ ਨੇ ਜੀ।
ਤੇ ਬਹੁਤ ਹੀ ਪਿਆਰਾ ਜੀ ਸੂਟ ਬਣਿਆ ਹੋਇਆ। ਇਸ ਤਰ੍ਹਾਂ ਬਾਜੂ ਤੇ ਵੀ ਵਰਕ ਇਹਦਾ ਕੀਤਾ ਹੋਇਆ, ਇਸ ਤਰ੍ਹਾਂ ਬਾਜੂ ਦਾ ਵਰਕ ਆਊਗਾ ਤੇ ਆ ਇਹਦੇ ਨਾਲ ਸਲਵਾਰ ਬਣੀ ਹੋਈ ਹੈ, ਦੇਖ ਸਕਦੇ ਹੋ ਤੁਸੀਂ। ਵਧੀਆ ਮਸਲੀਨ ਦੇ ਵਿੱਚ ਸਲਵਾਰ ਹੈ। ਆ ਇਸ ਨਾਲ ਆ ਥ੍ਰੈਡ ਦੇ ਨਾਲ ਦੀ ਸਲਵਾਰ ਹੈ ਜੀ। ਠੀਕ ਹੈ ਜੀ, ਆਹ ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਇਸ ਤਰ੍ਹਾਂ ਕਰਕੇ ਵਿਖਾਵਾਂ ਸੂਟ। ਮੈਂ ਜ਼ਿਆਦਾ ਤਹਿ ਇਸ ਤਰ੍ਹਾਂ ਨਹੀਂ ਖੋਲ੍ਹਦੀ, ਕਿਉਂਕਿ ਮੈਨੂੰ ਬਾਅਦ ਵਿੱਚ ਉਹੀ ਜਿਹੀ ਤਹਿ ਵੱਜਦੀ ਨਹੀਂ ਜੀ ਸੂਟਾਂ ਦੀ। ਆ ਦੇਖੋ ਤੁਸੀਂ, ਇਸ ਤਰ੍ਹਾਂ ਦਾ ਇਹ ਸੂਟ ਬਣ ਕੇ ਰੈਡੀ ਹੋਇਆ ਹੋਇਆ ਹੈਗਾ। ਠੀਕ ਹੈ ਜੀ, ਜੇ ਕਿਸੇ ਵੀ ਭੈਣ ਨੂੰ ਸੂਟ ਪਿਆਰਾ ਲੱਗਦਾ ਹੈ ਨਾ, ਸਾਨੂੰ ਸਕਰੀਨਸ਼ਾਟ ਲੈ ਕੇ ਦਿਓ। ਤੇ ਆਹ ਇਹਦੀ ਪਿੱਕ ਹੈ ਜੀ, ਇਹੋ ਜਿਹਾ ਸੂਟ ਬਣ ਕੇ ਤਿਆਰ ਹੋਣਾ। ਠੀਕ ਹੈ ਜੀ। ਹਾਂਜੀ, ਜੇ ਕਿਸੇ ਭੈਣ ਨੂੰ ਸੂਟ ਪਿਆਰਾ ਲੱਗਦਾ ਤਾਂ ਸਾਨੂੰ ਇਸ ਤਰ੍ਹਾਂ ਇਹਦਾ ਕੰਬੀਨੇਸ਼ਨ ਹੈ ਤੇ ਆਹ ਇਹਦੇ ਨਾਲ ਦੁਪੱਟਾ ਦੇਖੋ, ਤੁਹਾਨੂੰ ਦੁਪੱਟਾ ਦਿਖਾਉਣਾ, ਬਹੁਤ ਹੀ ਪਿਆਰਾ ਦੁਪੱਟਾ ਜੀ, ਇਹ ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਹੈ। ਇਸ ਤਰ੍ਹਾਂ ਮੈਂ ਠੀਕ ਕਰਕੇ ਦਿਖਾ ਦਿਆਂ। ਆਹ ਇਹਦਾ ਦੁਪੱਟਾ ਬਣਿਆ ਹੋਇਆ ਹੈਗਾ, ਮਸਲੀਨ ਦਾ ਦੁਪੱਟਾ। ਐ ਨਹੀਂ ਹੈਗਾ ਵੀ ਮਸਲੀਨ ਹੁੰਦੇ ਨੇ ਇੱਕ ਕਰੜੀ ਜੀ, ਉਹ ਵਾਲਾ ਨਹੀਂ ਹੈਗਾ ਜੀ। ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ ਹੈਗਾ। ਇਸ ਤਰ੍ਹਾਂ ਇਹਦੇ ਵਰਕ ਕੀਤਾ ਹੋਇਆ ਫੋਰ ਸਾਈਡ। ਆਹ ਵਰਕ ਹੈ ਜੀ ਇਹਦਾ ਫੋਰ ਸਾਈਡ। ਜਿਸ ਤਰ੍ਹਾਂ ਆਹ ਘੇਰੇ ਤੇ ਵਰਕ ਹੈਗਾ, ਉਸ ਤਰ੍ਹਾਂ ਹੀ ਦੁਪੱਟੇ ਤੇ ਫੋਰ ਸਾਈਡ ਵਰਕ ਹੈ। ਠੀਕ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ, ਫੋਰ ਸਾਈਡ ਤੁਹਾਨੂੰ ਵਰਕ ਮਿਲੂਗਾ ਪੂਰਾ ਪਿਆਰਾ ਕੱਟ ਵਰਕ ਨਾਲੇ, ਨਾਲੇ ਇਸ ਤਰ੍ਹਾਂ ਵਰਕ ਕੀਤਾ ਹੋਇਆ ਨਾਲ ਦਾ ਕਮੀਜ਼ ਦੀ। ਤੇ ਆਹ ਇਹਦੀ ਬਾਟਮ ਗ੍ਰੀਨ ਵਾਲੀ ਤੇ ਆਹ ਇਹਦਾ ਦੁਪੱਟਾ ਗ੍ਰੀਨ ਵਾਲਾ। ਪੂਰਾ ਤੁਹਾਨੂੰ ਖੁੱਲ੍ਹਾ ਡੁੱਲ੍ਹਾ ਦੁਪੱਟਾ ਮਿਲੂ, 2.5 ਤੋਂ ਥੋੜ੍ਹਾ ਘੱਟ ਜੀ, 2.25 ਤੋਂ ਥੋੜ੍ਹਾ ਜ਼ਿਆਦਾ ਮਿਲੂਗਾ। ਇਸ ਤਰ੍ਹਾਂ ਤੁਹਾਨੂੰ ਇਹਦੇ ਨਾਲ ਦੁਪੱਟਾ ਮਿਲੂਗਾ ਮਸਲੀਨ ਦਾ। ਹਾਂਜੀ, ਇਹਦਾ ਰੇਟ ਹੈਗਾ 1050, ਠੀਕ ਹੈ ਜੀ। 1050 ਦੇ ਵਿੱਚ ਪਿਆਰਾ, ਕਿਵੇਂ ਮਰਜ਼ੀ ਤੁਸੀਂ ਸਟਿਚ ਕਰੀ ਚੱਲੋ। ਮੈਨੂੰ ਇਸ ਤਰ੍ਹਾਂ ਲੱਗਦਾ ਹੈਗਾ ਵੀ ਜਿਹੜੇ ਜ਼ਿਆਦਾ ਮਹਿੰਗੇ ਸੂਟ ਹੁੰਦੇ ਨੇ, ਉਹਨਾਂ ਦੇ ਵਿੱਚ ਕੋਈ ਲਾਂਭਾ ਆ ਜੇ, ਇਹਨਾਂ ਦਾ ਕੋਈ ਬਿਲਕੁਲ ਲਾਂਭਾ ਨਹੀਂ ਹੈਗਾ ਜੀ ਕਿਸੇ ਕਿਸਮ ਦਾ, ਠੀਕ ਹੈ ਜੀ। ਨਾ ਇਹਦਾ ਕਲਰ ਫੇਡ ਹੋਣਾ, ਨਾ ਹੀ ਇਹ ਖਰਾਬ ਹੋਣਾ। 1050 ਦੇ ਵਿੱਚ ਇਹ ਸੂਟ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ। sidhuzboutique kotduna ਤੋਂ ਸਕਰੀਨਸ਼ਾਟ ਲੈ ਕੇ ਸਾਡਾ ਜਿਹੜਾ ਕੰਟੈਕਟ ਨੰਬਰ ਹੈ ਜੀ, ਉਹ ਅਸੀਂ ਡੇਲੀ ਬੋਲਦੇ ਹਾਂ, 8699843315, ਇਹ ਆਪਣਾ ਕੰਟੈਕਟ ਨੰਬਰ ਹੈ, ਠੀਕ ਹੈ ਜੀ। ਹਾਂਜੀ, ਸੋਹਣੇ ਸੋਹਣੇ ਵੀਡੀਓ ਦੇਖਣ ਲਈ ਇੰਸਟਾ ਨੂੰ ਜ਼ਰੂਰ ਫੋਲੋ ਕਰੋ ਤੇ ਜਿਹੜੇ ਵੀ ਤੁਸੀਂ ਸਾਥੋਂ ਸੂਟ ਲੈਣਾ ਚਾਹੁੰਦੇ ਹੋ ਜਾਂ ਤੁਸੀਂ ਆਪਦੇ ਕੋਲੋਂ ਕੋਈ ਡਿਜ਼ਾਈਨ ਦੇਣਾ ਚਾਹੁੰਦੇ ਹੋ, ਆਪਾਂ ਉਹੋ ਜਿਹਾ ਵੀ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਆਪਦੇ ਕੋਲੇ ਫੈਬਰਿਕ ਦੇਣੀ ਹੈ, ਫੈਬਰਿਕ ਵੀ ਦੇ ਸਕਦੇ ਹੋ। ਜੇ ਤੁਸੀਂ ਸਾਥੋਂ ਹੀ ਵਰਕ ਕਰਵਾਉਣਾ, ਸਾਥੋਂ ਹੀ ਫੈਬਰਿਕ ਲੈ ਕੇ ਵਰਕ ਕਰਵਾਉਣਾ ਹੈ ਨਾ, ਤਾਂ ਤੁਸੀਂ ਇੱਕ ਵਾਰੀ ਸਾਡੇ ਤੇ ਯਕੀਨ ਕਰਕੇ, ਹੈ ਨਾ, ਸਾਥੋਂ ਫੈਬਰਿਕ ਲਓ, ਸਾਥੋਂ ਸੂਟ ਬਣਵਾ ਕੇ ਦੇਖੋ, ਸਾਡਾ ਕੰਮ ਦੇਖੋ, ਫਿਰ ਤੁਹਾਨੂੰ ਪਤਾ ਲੱਗੂਗਾ ਵੀ ਇਹ ਜਿਹੜੇ ਭੈਣਾਂ ਕੋਲ ਸਾਡੇ ਆਰਡਰ ਜਾਂਦੇ ਨੇ, ਉਹਨਾਂ ਨੂੰ ਤਾਂ ਪਤਾ ਹੀ ਹੈ ਜੀ। ਤੁਸੀਂ ਵੀ ਸਾਡੇ ਨਾਲ ਇੱਕ ਵਾਰੀ ਜ਼ਰੂਰ ਕੰਟੈਕਟ ਕਰੋ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਅਗਲਾ ਸੂਟ।
ਅਗਲਾ ਸੂਟ ਹੈ ਜੀ, ਨਾ ਤਾਂ ਇਹ ਲਵੰਡਰ ਜਿਹਾ ਕਲਰ ਹੈ, ਨਾ ਇਹ ਨੇਵੀ ਜਿਹਾ ਕਲਰ ਹੈ, ਬਹੁਤ ਹੀ ਪਿਆਰਾ ਕਲਰ ਹੈ ਜੀ ਇਹਦਾ, ਠੀਕ ਹੈ ਜੀ। ਬਹੁਤ ਹੀ ਪਿਆਰਾ ਕਲਰ ਦੇ ਵਿੱਚ ਇਹ ਸੂਟ ਬਣ ਕੇ ਤਿਆਰ ਹੋਇਆ। ਤੁਹਾਨੂੰ ਪਹਿਲਾਂ ਵੀ ਕਿਹਾ, ਹਰ ਇੱਕ ਭੈਣ ਇਹ ਆਪਣੀ ਜਿਹੜੀ ਅੱਜ ਦੀ ਕਲੈਕਸ਼ਨ ਹਰ ਇੱਕ ਭੈਣ ਦੇ ਬਜਟ ਦੇ ਵਿੱਚ ਹੈ ਜੀ। ਹਰ ਇੱਕ ਦਾ ਕਰਦਾ ਜੀ, ਸਭਨਾਂ ਦਾ ਜੀ ਕਰਦਾ ਹੁੰਦਾ ਵੀ ਮੈਂ ਵੀ ਸੋਹਣੇ ਸੋਹਣੇ ਸੂਟ ਪਾਵਾਂ, ਹਨਾ। ਕਿਹਦਾ ਨਹੀਂ ਚਿੱਤ ਮੰਨਦਾ ਅੱਜ ਕੱਲ੍ਹ ਦੇ ਜ਼ਮਾਨੇ 'ਚ, ਜਿਵੇਂ ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਵਰਕ ਵਾਲੇ ਸੂਟਾਂ ਦਾ, ਹਨਾ, ਹਰ ਇੱਕ ਦਾ ਜੀ ਕਰਦਾ ਜੀ। ਤੁਸੀਂ ਦੇਖੋ ਜੀ, ਤੁਸੀਂ ਸੂਟ ਬਣਿਆ ਵੇਖੋ। ਆਹ ਵੇਖੋ, ਆਹ ਤਾਂ ਨੈਕ ਦਾ ਵਰਕ ਹੈ ਜੀ, ਵੇਖੋ, ਆਹ ਤਾਂ ਨੈਕ ਤੇ ਆ ਗਿਆ, ਆਹ ਆ ਗਏ ਸਾਈਡ ਪੈਨਲ ਜਾਂਦੇ ਨੇ ਇਸ ਤਰ੍ਹਾਂ, ਤੇ ਆਹ ਆ ਗਿਆ ਇਹਦਾ ਘੇਰਾ, ਇਸ ਤਰ੍ਹਾਂ ਘੇਰਾ ਬਣ ਕੇ ਤਿਆਰ ਹੈ, ਠੀਕ ਹੈ ਜੀ। ਪੂਰੀ ਐਨ ਗੁੱਡਮੀ ਕਢਾਈ ਹੈ ਜੀ, ਐ ਜੀ ਨਹੀਂ ਹੈਗਾ ਵੀ ਕੋਈ ਐ ਧਾਗਾ ਧੁੱਗਾ ਹੋ ਜਾਊਗਾ। ਪੂਰਾ ਵਧੀਆ ਸੂਟ ਬਣ ਕੇ ਇਹ ਤੇ ਰੈਡੀ ਹੋ ਕੇ ਆਇਆ ਜੀ ਇਹ ਆਪਣੇ ਕੋਲੇ। ਤੇ ਮਸਲੀਨ, ਇਹਦੇ ਥੱਲੇ ਤਾਂ ਲਾਈਨਿੰਗ ਵੀ ਲਾਉਣ ਦੀ ਲੋੜ ਨਹੀਂ। ਜਿਹੜੇ ਆਹ ਵਾਲਾ ਫੈਬਰਿਕ ਆਇਆ, ਇਹਦੇ ਥੱਲੇ ਕੋਈ ਵਿਦਆਊਟ ਲਾਈਨਿੰਗ ਆਪਾਂ ਸਮਿਆ ਸਕਦੇ ਹਾਂ ਇਹਨੂੰ। ਕੋਈ ਇਹਨਾਂ ਨੂੰ ਲਾਈਨਿੰਗਾਂ ਦੀ ਕੋਈ ਜ਼ਿਆਦਾ ਐ ਨਹੀਂ ਹੈਗਾ ਵੀ ਜੇ ਆਪਾਂ ਆਪਦੀ ਖੁਸ਼ੀ ਤੌਰ ਤੇ ਲਾਉਣੀ ਹੈ ਤਾਂ ਲਾ ਸਕਦੇ ਹਾਂ, ਨਹੀਂ ਵਿਦਆਊਟ ਲਾਈਨਿੰਗ ਆਪਾਂ ਇਹਨੂੰ ਸਟਿਚ ਕਰਵਾ ਸਕਦੇ ਹਾਂ, ਠੀਕ ਹੈ ਜੀ। ਇਸ ਤਰ੍ਹਾਂ ਹੀ ਗਲੇ ਤੇ ਪੀਚ ਕਲਰ ਤੇ ਵਾਈਟ ਕਲਰ ਦਾ ਕੰਬੀਨੇਸ਼ਨ ਕਰਕੇ ਨਾ ਇਸ ਤਰ੍ਹਾਂ ਇਹ ਉਹ ਕੀਤਾ ਹੋਇਆ ਹੈਗਾ, ਠੀਕ ਹੈ ਜੀ। ਗਲਾ ਬਣਾਇਆ ਹੈ, ਨੈਕ ਬਹੁਤ ਹੀ ਪਿਆਰਾ ਨੈਕ ਬਣਿਆ ਜੀ। ਇਸ ਤਰ੍ਹਾਂ ਬਣੂਗਾ ਇਹ ਸੂਟ, ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਸੂਟ, ਕਲਰ ਹੀ ਬਹੁਤ ਪਿਆਰਾ ਜੀ, ਬਲੈਕ ਦਾ ਤੇ ਲਵੰਡਰ ਦਾ, ਗ੍ਰੇ ਲਵੰਡਰ ਜਾਂ ਕਿਵੇਂ ਜੇ ਕੁਛ ਇਹ ਹੈ ਨਾ, ਕਲਰ ਦਾ ਕੋਈ ਹਿਸਾਬ ਨਹੀਂ ਆਉਂਦਾ, ਬਹੁਤ ਹੀ ਪਿਆਰਾ ਅਲੱਗ ਜਿਹੇ ਦਾ ਕਲਰ ਹੈ, ਠੀਕ ਹੈ ਜੀ। ਆਹ ਇਹਦੇ ਨਾਲ ਦੁਪੱਟਾ ਆ ਗਿਆ ਮਸਲੀਨ ਦਾ, ਦੁਪੱਟੇ ਨੂੰ ਬਹੁਤ ਹੀ ਵਧੀਆ ਰੈਡੀ ਕੀਤਾ ਹੋਇਆ ਜੀ। ਤੁਹਾਨੂੰ ਮੈਂ ਵਿਖਾਉਣੀ ਆ ਖੋਲ੍ਹ ਕੇ ਦੁਪੱਟਾ, ਦੇਖੋ ਜੀ, ਇਸ ਤਰ੍ਹਾਂ, ਇਸ ਤਰ੍ਹਾਂ ਦਾ ਇਹਦੀ ਲੈਸ ਲੱਗੀ ਹੋਈ ਹੈ ਦੁਪੱਟੇ ਤੇ, ਫੋਰ ਸਾਈਡ ਸੂਤੀ ਲੈਸ ਮਿਲੂਗੀ ਜੀ ਵਾਈਟ ਕਲਰ ਦੀ। ਤੇ ਆਹ ਜਿਹੜਾ ਵਰਕ ਹੋਇਆ ਹੋਇਆ ਨਾ ਆਹ ਗਲੇ ਤੇ ਇੱਥੇ, ਉਹੀ ਸਾਰੇ ਆਹ ਵਾਲਾ ਦੇਖੋ ਜੀ, ਉਹੀ ਸਾਰੇ ਦੁਪੱਟੇ ਦੇ ਵਿੱਚ ਤੁਹਾਨੂੰ ਸਪੇਸ ਛੱਡ ਛੱਡ ਕੇ ਇਸ ਤਰ੍ਹਾਂ ਲੜਾਂ ਤੇ ਮਿਲੂਗਾ। ਹਾਂਜੀ, ਲੜਾਂ ਤੇ, ਦੋਨੇ ਪਾਸੇ ਲੜਾਂ ਦੇ ਉੱਤੇ ਤੁਹਾਨੂੰ ਆਹ ਵਰਕ ਮਿਲੂਗਾ, ਇੱਧਰ ਵੀ ਤੇ ਇੱਧਰ ਵੀ ਮਿਲੂਗਾ, ਠੀਕ ਹੈ ਜੀ। 1000 ਦੇ ਵਿੱਚ ਇਹ ਵੀ ਸੂਟ ਤੁਹਾਨੂੰ ਮਿਲੂਗਾ ਜੀ। 1000 ਦੇ ਵਿੱਚ ਤਾਂ ਇੰਨਾ ਭਾਰਾ ਵਰਕ ਵੀ ਨਹੀਂ ਹੁੰਦਾ ਜੀ, ਠੀਕ ਹੈ ਜੀ। ਤੁਸੀਂ ਆਪ ਹੀ ਵੇਖ ਸਕਦੇ ਹੋ ਕਿੰਨੇ ਪਿਆਰੀ ਕਲੈਕਸ਼ਨ ਹੈ ਜੀ ਅੱਜ ਦੀ। ਹਰ ਇੱਕ ਦੀ ਬਜਟ ਦੇ ਵਿੱਚ ਆਉਣ ਵਾਲੀ ਕਲੈਕਸ਼ਨ ਹੈ। ਐ ਨਹੀਂ ਹੈਗਾ ਵੀ ਕਿਸੇ ਨੂੰ ਨਾ ਪਿਆਰੀ ਲੱਗੇ, ਹੈ ਨਾ, ਕਿਸੇ ਤੋਂ ਨਾ ਹੀ ਖਰੀਦੀ ਜਾਵੇ। ਆਪਾਂ ਉਹ ਹਰ ਇੱਕ ਦੀ ਭੈਣ ਦੀ ਖੁਸ਼ੀ ਨੂੰ ਆਪਾਂ ਮੁੱਖ ਰੱਖ ਕੇ ਹਰ ਇੱਕ ਤਰ੍ਹਾਂ ਦਾ ਫੈਬਰਿਕ ਲੈ ਕੇ ਆਉਣੇ ਆ। ਮੇਰੇ ਸਾਥ ਤੁਸੀਂ ਦੁਪੱਟੇ ਦੇਖੋ, ਖੁੱਲ੍ਹੇ ਡੁੱਲੇ ਦੁਪੱਟੇ ਜੀ, ਕਿਵੇਂ ਮਰਜ਼ੀ ਤੁਸੀਂ ਰੈਡੀ ਕਰਵਾ ਸਕਦੇ ਹੋ ਸੂਟ।
ਪੈਨਲ ਵਾਲਾ ਸੂਟ, ਗਲੇ ਦਾ ਵਰਕ, ਨੈਕ ਦਾ ਵਰਕ ਵੈਸੇ ਹੀ ਬਹੁਤ ਟ੍ਰੈਂਡ 'ਚ ਅੱਜ ਕੱਲ੍ਹ। ਇੰਨੀ ਸੋਹਣੀ ਫੈਬਰਿਕ, ਫੈਬਰਿਕ ਬਹੁਤ ਸੋਹਣੀ ਹੈ ਜੀ। ਕੋਈ ਨਹੀਂ ਐਂ ਇਹਨੂੰ ਕਹਿ ਸਕਦਾ ਵੀ ਇਹ ਪਿਓਰ ਮਸਲੀਨ ਹੈ ਕਿ ਸੈਮੀ ਮਸਲੀਨ ਹੈ, ਠੀਕ ਹੈ। ਸੈਮੀ ਮਸਲੀਨ ਤੇ ਬਣੇ ਹੁੰਦੇ ਨੇ ਜੀ ਇਹ ਸੂਟ ਤੇ ਬਹੁਤ ਹੀ ਪਿਆਰੇ ਸੂਟ। ਲਿਜਾ ਸਕਦੇ ਹੋ ਸਾਥੋਂ ਤੁਸੀਂ। ਹਰ ਤਰ੍ਹਾਂ ਦੀ ਫੈਬਰਿਕ ਮਿਲੂ ਜੀ ਸਾਡੇ ਕੋਲੋਂ ਤੁਹਾਨੂੰ। ਗਰਮੀਆਂ ਵਾਲੀ ਜੋ ਵੀ ਤੁਹਾਨੂੰ ਚਾਹੀਦੀ ਹੈ, ਉਹੀ ਫੈਬਰਿਕ ਦੇਵਾਂਗੇ। ਜੋ ਵੀ ਤੁਹਾਨੂੰ ਵਰਕ ਚਾਹੀਦਾ, ਉਹੀ ਵਰਕ ਦੇਵਾਂਗੇ। ਥ੍ਰੈਡ ਵਰਕ, ਹੈਂਡ ਵਰਕ, ਹਨਾ, ਜੋ ਵੀ ਤੁਹਾਨੂੰ, ਕੁਛ ਵੀ ਤੁਹਾਨੂੰ ਚਾਹੀਦਾ ਜੀ, ਪੇਂਟ ਵਗੈਰਾ, ਮੈਚਿੰਗ ਸੂਟ ਕਰਵਾਉਣੇ ਨੇ ਜਾਂ ਤੁਸੀਂ ਆਲ ਓਵਰ ਸੂਟ ਕਰਵਾਉਣੇ ਨੇ, ਹਨਾ, ਸੂਤੀ ਕਰਵਾਉਣੇ, ਕੁਛ ਵੀ, ਜਿਵੇਂ ਵੀ ਤੁਹਾਨੂੰ ਕਿਸੇ ਬ੍ਰਾਂਡ ਦਾ ਲੈਣਾ, ਬ੍ਰਾਂਡ ਦਾ ਮਿਲੂਗਾ। ਜੇ ਨਾਰਮਲ ਕਾਟਨ ਲੈਣੀ ਹੈ ਤੁਸੀਂ, ਨਾਰਮਲ ਕਾਟਨ ਮਿਲੂਗੀ। ਜੇ ਕੋਈ ਬ੍ਰਾਂਡ ਦਾ ਹੁੰਦਾ, ਆਪੋ ਆਪਦਾ ਹਿਸਾਬ ਹੁੰਦਾ ਜੀ, ਹਰ ਇੱਕ ਦਾ ਆਪੋ ਆਪਦਾ ਹੁੰਦਾ ਜੀ, ਹਨਾ। ਕਿਸੇ ਨੂੰ ਕੁਛ ਪਸੰਦ ਹੁੰਦਾ, ਕਿਸੇ ਨੂੰ ਕੁਛ ਪਸੰਦ ਹੁੰਦਾ। ਬਾਕੀ ਫਿਰ ਆਪਦਾ ਇਨਕਮ ਦੇਖਦਾ ਜੀ ਅਗਲਾ ਹਰ ਇੱਕ, ਹਨਾ। ਜਿਹੇ ਜਿਹੇ ਵੀ ਅਗਲੇ ਕੋਲ ਇਨਕਮ ਦਾ ਸਾਧਨ ਹੁੰਦਾ, ਉਹੋ ਜਿਹਾ ਆਪਦੇ ਸ਼ੌਂਕ ਪੂਰੇ ਕਰਦਾ ਹੈਗਾ। ਆਹ ਦੇਖੋ ਜੀ ਸੂਟ ਤੁਸੀਂ, ਬਲੂ ਕਲਰ ਦਾ, ਦੇਖੋ ਇਸ ਤਰ੍ਹਾਂ ਦਾ ਘੇਰਾ ਬਣੇਗਾ, ਇਸ ਤਰ੍ਹਾਂ ਦਾ ਘੇਰਾ ਬਣੇਗਾ, ਠੀਕ ਹੈ ਜੀ। ਫਲਾਰ ਇਸ ਤਰ੍ਹਾਂ ਦੇਖੋ, ਪਹਿਲਾਂ ਤਾਂ ਤੁਸੀਂ ਘੇਰੇ ਦਾ ਕੰਮ ਵੇਖੋ, ਉਸ ਤੋਂ ਬਾਅਦ ਪੈਨਲ ਜਾਂਦੇ ਨੇ। ਪੈਨਲ ਦੇ ਵਿੱਚ ਇਸ ਤਰ੍ਹਾਂ ਇੱਥੇ ਫਲਾਰ ਉਹ ਕਰਕੇ ਉੱਪਰ ਪੈਨਲ, ਪੈਨਲ ਦੇ ਵਿੱਚ ਫੇਰ ਨਿੱਕੀ ਨਿੱਕਾ ਫਲਾਰ ਬਣਿਆ ਹੋਇਆ, ਇਸ ਤਰ੍ਹਾਂ ਗਲੇ ਤੱਕ ਇਸ ਤਰ੍ਹਾਂ ਪੈਨਲ ਦੇ ਵਰਕ, ਜਮਾਂ ਸੈਂਟਰ ਦੇ ਵਿੱਚ ਹੈ ਜੀ ਆਹ ਵਰਕ। ਤੇ ਇੱਕ ਹੋਰ ਵੇਖੋ ਜੀ ਤੁਸੀਂ, ਜਮਾਂ ਐਨ ਸਾਈਡ ਤੇ ਵਰਕ ਹੋਇਆ ਹੋਇਆ, ਐ ਨਹੀਂ ਹੈਗਾ ਵੀ ਵਿਚਾਲੇ ਤੁਹਾਡਾ ਕੱਪੜਾ ਵੇਸਟ ਜਾਊ ਜਾਂ ਬਣੂ ਨਹੀਂ, ਐਨ ਵਧੀਆ ਉਹ ਬਣਿਆ ਹੋਇਆ। ਤੇ ਇਹ ਤੁਹਾਡਾ 24-25 ਇੰਚ ਘੇਰਾ ਤਿਆਰ ਹੋ ਜਾਊਗਾ ਜੀ, ਠੀਕ ਹੈ। ਉਸ ਤੋਂ ਘੱਟ ਕਰੋ, ਵੱਧ ਕਰੋ, ਉਸ 25 ਇੰਚ ਤੱਕ ਘੇਰਾ ਹੀ ਰੈਡੀ ਬਣ ਸਕਦਾ ਹੈ, ਠੀਕ ਹੈ ਜੀ। ਇੰਨਾ ਹੈਵੀ ਘੇਰੇ ਦਾ ਸੂਟ ਇਹ ਤੁਹਾਡਾ ਤਿਆਰ ਹੋ ਸਕਦਾ ਹੈ। ਨੇਵੀ ਦੇ ਵਿੱਚ ਨੇਵੀ ਸੂਟ ਹੈਗਾ, ਵਿੱਚ ਪਿੰਕ ਕਲਰ ਤੇ ਆ ਲੈਮਨ ਜਿਹਾ ਕਲਰ, ਗ੍ਰੀਨ ਕਲਰ, ਇਹ ਵਾਈਟ ਕਲਰ ਦੇ ਥ੍ਰੈਡ ਲੱਗੇ ਹੋਏ ਨੇ, ਥ੍ਰੈਡ ਵਰਕ ਦੇ ਸੂਟ ਹੈ। ਬਹੁਤ ਹੀ ਪਿਆਰੇ ਸੂਟ ਹੈ ਜੀ। ਇਸ ਤਰ੍ਹਾਂ ਹੀ ਸੂਟ ਬਣ ਕੇ ਤੁਹਾਡਾ ਤਿਆਰ ਹੋ ਜਾਊਗਾ, ਠੀਕ ਹੈ ਜੀ। ਹਾਂਜੀ, ਜੇ ਕਿਸੇ ਭੈਣ ਨੂੰ ਪਸੰਦ ਹੈਗਾ, ਹਨਾ, ਤਾਂ ਤੁਸੀਂ ਸਕਰੀਨਸ਼ਾਟ ਲੈਣਾ ਨਾ ਭੁੱਲਿਆ ਕਰੋ। ਸਕਰੀਨਸ਼ਾਟ ਲੈ ਕੇ ਜਦੋਂ ਤੁਸੀਂ ਕਹਿ ਦੇਣਾ ਭੈਣੋ ਵੀ ਜੀ ਆਹ ਸੂਟ ਫਲਾਨਾ ਜਿਹੜਾ ਵੀਡੀਓ ਵਿੱਚ ਦਿਖਾਇਆ ਸੀ ਤੁਸੀਂ, ਐ ਨਹੀਂ ਪਤਾ ਲੱਗਦਾ ਜੀ, ਹਨਾ, ਕਿਉਂਕਿ ਡੇਲੀ ਵੀਡੀਓ ਬਣਦੀ ਹੈ, ਨਹੀਂ ਵੀ ਦਿਮਾਗ 'ਚ ਗੱਲ ਰਹਿੰਦੀ। ਜੇ ਤੁਸੀਂ ਸਕਰੀਨਸ਼ਾਟ ਦਿਓਗੇ ਤਾਂ ਉਹਨੂੰ ਬਸ ਉਹਦੀ ਤੁਹਾਡਾ ਰਿਪਲਾਈ ਹੋ ਜਾਂਦਾ। ਜਦੋਂ ਤੁਸੀਂ ਸਾਨੂੰ ਸਕਰੀਨਸ਼ਾਟ ਦਿੰਦੇ ਹੋ ਤਾਂ ਨਾਲ ਦੀ ਨਾਲ ਤੁਹਾਨੂੰ ਅਸੀਂ ਰਿਪਲਾਈ ਕਰ ਦਿੰਦੇ ਹਾਂ ਵੀ ਸਾਡੇ ਕੋਲ ਹੈਗਾ ਜਾਂ ਸੇਲ ਆਊਟ ਹੈ, ਠੀਕ ਹੈ ਜੀ। ਹਾਂਜੀ, ਹਰ ਇੱਕ ਆਪਣੇ ਕੋਲੇ ਨਾ ਫੈਬਰਿਕ ਸਟਾਕ ਦੇ ਵਿੱਚ ਹੈ, ਤੁਸੀਂ ਜਿਵੇਂ ਵੀ ਲੈ ਸਕਦੇ ਹੋ, ਕੋਈ ਤੁਹਾਨੂੰ ਦਿੱਕਤ ਨਹੀਂ ਆਉਣੀ ਵੀ ਤੁਹਾਨੂੰ ਕੋਈ ਚੀਜ਼ ਨਹੀਂ ਮਿਲੂਗੀ। ਆਹ ਵੇਖੋ, ਆਹ ਇਹਦਾ ਦੁਪੱਟਾ ਪਿੰਕ ਤੇ ਨੀਲੇ ਦਾ ਕੰਬੀਨੇਸ਼ਨ ਬਣਾਇਆ ਹੋਇਆ ਤੇ ਇਸ ਤਰ੍ਹਾਂ ਆਹ ਫਲਾਰ ਜਿਹੜੇ ਆਹ ਵਾਲੇ ਨੇ ਹਨਾ, ਇਹੀ ਫਲਾਰ ਆਪਣੇ ਦੁਪੱਟੇ ਦੇ ਵਿੱਚ ਹੈ। ਦੋਨੋਂ ਸਾਈਡ ਤੇ ਨੀਲੇ ਦੇ ਨਾਲ ਇਹ ਕੱਟ ਵਰਕ ਕੀਤਾ ਹੋਇਆ ਦੁਪੱਟਾ, ਮਸਲੀਨ ਦਾ ਦੁਪੱਟਾ ਜੀ।
ਆਹ ਦੇਖ ਸਕਦੇ ਹੋ ਤੁਸੀਂ, ਇੰਨਾ ਸੋਹਣਾ ਦੁਪੱਟਾ ਇਹਦੇ ਨਾਲ ਤਿਆਰ ਹੋਇਆ। ਦੋਨੋਂ ਪੱਲਿਆਂ ਦੇ ਉੱਤੇ ਇਸ ਤਰ੍ਹਾਂ ਕੱਟ ਵਰਕ ਮਿਲੂਗਾ ਤੇ ਫਲਾਰ ਮਿਲਣਗੇ। ਵਧੀਆ ਹੈਵੀ ਲੁੱਕ ਦੇ ਸੂਟ ਨੇ ਜੀ 1000 ਰੁਪਏ ਦੇ ਵਿੱਚ, 1050, ਸੌਰੀ, 1050, ਠੀਕ ਹੈ ਜੀ। 1050 ਦੇ ਵਿੱਚ ਸੂਟ ਇਹ ਤੁਸੀਂ ਬਾਏ ਕਰ ਸਕਦੇ ਹੋ। ਸਾਡਾ ਕੰਟੈਕਟ ਨੰਬਰ ਸ਼ੋਅ ਹੋ ਰਿਹਾ ਸਕਰੀਨ ਤੇ। ਤੇ ਜਿਹੜਾ ਸਾਡਾ ਪਤਾ ਹੈਗਾ ਜੀ ਬੁਟੀਕ ਦਾ, ਉਹ ਹੈ ਸਾਡਾ ਬਰਨਾਲਾ ਜ਼ਿਲ੍ਹਾ, kotduna ਪਿੰਡ ਹੈ। ਕੋਟਦੂਨੇ ਤੋਂ ਥੋੜ੍ਹਾ ਜਿਹਾ ਅਸੀਂ ਸਾਈਡ ਜੇ ਤੇ ਰਹਿ ਜਾਂਦੇ ਹੈਗੇ, 3 ਕਿਲੋਮੀਟਰ, ਤੇ ਤੁਸੀਂ ਉੱਥੇ ਆ ਕੇ ਵੀ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਜਿਹੜਾ ਕੋਈ ਆਪਣੀ ਦੁਕਾਨ ਤੇ ਆਉਂਦਾ, ਉਹ ਹਰ ਇੱਕ ਨੂੰ ਪਤਾ ਹੈ, ਉਹਦਾ ਆਪਾਂ ਉਹੋ ਜਿਹਾ ਮਾਣ ਤਾਣ ਜ਼ਰੂਰ ਕਰ ਦਿਆਂਗੇ। ਤੇ ਇਹੋ ਜਿਹੀ ਗੱਲ ਨਹੀਂ ਹੈਗੀ ਵੀ ਆਪਾਂ ਕੋਈ ਕਿਸੇ ਨਾਲ ਸਿਰੇ ਜਾਣ ਵਾਲੇ ਬੰਦੇ ਆਂਗੇ। ਹਰ ਇੱਕ ਦੀ ਖੁਸ਼ੀ ਨੂੰ ਮੁੱਖ ਰੱਖ ਕੇ ਆਪਾਂ ਕੰਮ ਕਰਦੇ ਆਂਗੇ। ਬਹੁਤ ਹੀ ਪਿਆਰੇ ਸੂਟ ਨੇ ਜੀ, ਬਹੁਤ ਪਿਆਰੀ ਲੁੱਕ ਆ ਸੂਟਾਂ ਦੀ, ਦੇਖੋ ਤੁਸੀਂ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਤੁਹਾਨੂੰ ਨਾ ਪਸੰਦ ਆਉਣਗੇ, ਠੀਕ ਹੈ ਜੀ। ਤੁਹਾਨੂੰ ਪਸੰਦ ਆਉਣ ਵਾਲੀ ਕਲੈਕਸ਼ਨ ਹੈ ਇਹ ਅੱਜ ਦੀ। ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਉਣਾ ਅਗਲਾ ਸੂਟ। ਇਹ ਹੈਗਾ ਆਫ ਵਾਈਟ, ਆਫ ਵਾਈਟ suit ਹੈ ਇਹ ਕਲਰ ਦਾ। ਤੇ ਵਿੱਚੋਂ ਵਰਕ ਆਪਾਂ ਖੋਲ੍ਹ ਕੇ ਤੁਹਾਨੂੰ ਦਿਖਾਉਣੇ ਆ, ਕਿਸ ਤਰ੍ਹਾਂ ਦਾ ਇਹਨੇ ਵਰਕ ਕੀਤਾ ਹੋਇਆ ਹੈਗਾ, ਕਿਸ ਤਰ੍ਹਾਂ ਦਾ ਇਹਦਾ ਕੰਮ ਕੀਤਾ ਹੋਇਆ, ਕਿਸ ਤਰ੍ਹਾਂ ਦਾ ਇਹਦੀ ਲੁੱਕ ਦਿੰਦਾ ਇਹ ਸੂਟ। ਦੇਖੋ ਜੀ, ਦੇਖੋ ਜੀ, ਤੁਸੀਂ ਸੂਟ ਵੇਖੋ ਜਰਾ, ਠੀਕ ਹੈ ਜੀ। ਇਸ ਤਰ੍ਹਾਂ ਆਹ ਘੇਰੇ ਦਾ ਵਰਕ ਹੈ ਜੀ, ਖੁੱਲ੍ਹਾ ਡੁੱਲਾ ਘੇਰੇ ਦਾ ਵਰਕ ਮਿਲੂਗਾ। ਉਸ ਤੋਂ ਬਾਅਦ ਉੱਪਰ ਆਹ ਫੇਰ ਹੋ ਜਾਂਦਾ ਹੈਗਾ ਕਿ ਇੱਥੋਂ ਤੱਕ ਘੇਰੇ ਦਾ ਵਰਕ ਹੈ ਜੀ, ਇੱਥੋਂ ਤੱਕ ਨਾਲ ਦੇ ਥ੍ਰੈਡ ਲੱਗਿਆ ਹੋਇਆ, ਇੱਥੋਂ ਤੱਕ ਘੇਰੇ ਦਾ ਵਰਕ ਇੰਨਾ ਪੂਰਾ 5 ਇੰਚ ਦਾ ਘੇਰੇ ਦਾ ਵਰਕ ਆ ਜਾਂਦਾ ਜੀ। ਉੱਪਰ ਇਹਦੇ ਪੈਨਲ ਜਾਂਦੇ ਨੇ, ਪੈਨਲ ਦੇ ਵਿੱਚ ਕਾਰਨਰ ਤੇ, ਇੱਕ ਕਾਰਨਰ ਤੇ ਆਹ ਪੈਨਲ ਹੋ ਗਏ, ਪੈਨਲ ਦੇ ਇੱਕ ਕਾਰਨਰ ਦੇ ਉੱਤੇ ਇਸ ਤਰ੍ਹਾਂ ਦਾ ਫਲਾਰ ਮਿਲੂਗਾ। ਉਦੋਂ ਬਾਅਦ ਫੇਰ ਆਹ ਕਮਰ ਤੇ ਵਗ ਗਿਆ, ਫੇਰ ਆਹ ਆਪਣੇ ਚੈਸਟ ਤੇ ਵਗ ਗਿਆ, ਫੇਰ ਆਹ ਗਲੇ ਤੇ ਵਗ ਗਿਆ, ਉੱਪਰ ਆਹ ਨੈਕ ਤੇ ਆ ਗਿਆ, ਠੀਕ ਹੈ ਜੀ। ਇਸ ਤਰ੍ਹਾਂ ਦਾ ਇਹਦਾ ਕੰਮ ਹੋਇਆ ਹੋਇਆ, ਪਿੰਕ ਦਾ, ਫਰੋਜੀ ਦਾ ਤੇ ਥੋੜ੍ਹਾ ਜਿਹਾ ਹਲਕਾ ਜਿਹਾ ਗ੍ਰੇ ਕਹਿ ਲਓ ਚਾਹੇ, ਉਹਦਾ ਵਿੱਚ ਇਹ ਥ੍ਰੈਡ ਲੱਗੇ ਹੋਏ ਨੇ, ਠੀਕ ਹੈ ਜੀ। ਆਹ ਮਸਟਰਡ ਥ੍ਰੈਡ ਲੱਗਾ ਹੋਇਆ ਵਿੱਚ, ਬਹੁਤ ਹੀ ਬਰੀਕੀ ਕੰਮ ਹੋਇਆ ਹੋਇਆ ਜੀ। ਵਰਕ ਬਹੁਤ ਸੋਹਣਾ ਮਿਲੂਗਾ ਤੁਹਾਨੂੰ। ਆਫ ਵਾਈਟ ਕਲਰ ਤੇ ਇਹ ਆਪਾਂ ਨੂੰ ਆਲ ਓਵਰ ਸੂਟ ਮਿਲੂਗਾ, ਦੇਖ ਸਕਦੇ ਹੋ ਤੁਸੀਂ। ਇਸ ਤਰ੍ਹਾਂ ਇਹਦੀ ਲੁੱਕ ਆਉਣੀ ਹੈ ਸੂਟ ਦੀ, ਠੀਕ ਹੈ ਜੀ। ਹਾਂਜੀ, ਇਹ ਸੀਗਾ ਆਪਣਾ ਅੱਜ ਦਾ ਚੌਥਾ ਸੂਟ। ਤੇ ਇਹਦੇ ਨਾਲ ਜਿਹੜਾ ਦੁਪੱਟਾ ਹੈ ਉਹ ਤੁਹਾਨੂੰ ਮੈਂ ਖੋਲ੍ਹ ਕੇ ਵਿਖਾਉਣੀ ਹਾਂ। ਹਾਂਜੀ, ਸ਼ਾਇਦ ਇਹਦੀ ਬਾਜੂ ਦਾ, ਹਾਂਜੀ, ਇਹਦੇ, ਸੌਰੀ, ਇਹਦਾ ਬਾਜੂ ਦਾ ਵੀ ਵਧੀਆ ਕੰਮ ਬਣਿਆ ਹੋਇਆ ਜੀ। ਆਹ ਦੇਖੋ, ਮੈਂ ਦੇਖਿਆ ਨਹੀਂ ਸੀ ਪਹਿਲਾਂ। ਆਹ ਇਹਦਾ ਆ ਗਿਆ ਬਾਜੂ। ਬਾਜੂ ਕਰ ਲਓ ਚਾਹੇ ਬਾਟਮ ਵਰਕ ਕਰ ਲਓ, ਇਹ ਤੁਹਾਡੀ ਮਰਜ਼ੀ ਹੈ ਜੀ। ਆਹ ਵੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਸ ਤਰ੍ਹਾਂ ਇਹ ਬਾਜੂ ਦਾ ਕਰ ਲਓ ਚਾਹੇ, ਚਾਹੇ ਤੁਸੀਂ ਬਾਟਮ ਵਰਕ ਕਰ ਸਕਦੇ ਹੋ। ਮਸਲੀਨ, ਤੁਹਾਨੂੰ ਬਾਰ-ਬਾਰ ਬੋਲ ਰਹੀ ਹਾਂ, ਗਰਮੀ ਵਾਲੇ ਕਲਰ ਨੇ ਜੀ ਸਾਰੇ। ਐ ਨਹੀਂ ਹੈਗਾ ਵੀ ਕੋਈ ਵੱਢ ਖਾਣੇ ਜਿਹੇ ਕਲਰ ਥ੍ਰੈਡ ਦੇ ਲੱਗੇ ਹੋਏ ਨੇ ਜਾਂ ਸੂਟਾਂ ਦੇ ਕੋਈ ਐ ਕਲਰ ਨੇ ਵੀ ਜਿਹੜੇ ਆਪਣੇ ਨਾ ਅੱਜ ਕੱਲ੍ਹ ਠੀਕ ਆਉਣ, ਠੀਕ ਹੈ ਜੀ। ਹਰ ਇੱਕ ਫੈਬਰਿਕ ਤੁਹਾਨੂੰ ਪੂਰਾ ਵਧੀਆ ਗਾਰੰਟੀ ਵਾਲਾ ਮਿਲੂਗਾ। ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਦੇ ਸਕਦੇ ਹੋ। ਹਾਂਜੀ, ਜੇ ਤੁਹਾਨੂੰ ਇਹ ਵਰਕ ਪਿਆਰਾ ਲੱਗਦਾ, ਤੁਸੀਂ ਵਧੀਆ ਕਿਸੇ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ, ਤਾਂ ਅਸੀਂ ਤੁਹਾਨੂੰ ਵਧੀਆ ਫੈਬਰਿਕ ਤੇ ਵੀ ਇਹੀ ਵਰਕ ਸੇਮ ਕਰਵਾ ਕੇ ਦੇਵਾਂਗੇ। ਕਈਆਂ ਨੂੰ ਵਰਕ ਪਸੰਦ ਆ ਜਾਂਦਾ ਹੈ ਨਾ, ਤੇ ਫੈਬਰਿਕ ਨਹੀਂ ਪਸੰਦ ਆਉਂਦਾ, ਕੋਈ ਗੱਲ ਨਹੀਂ ਜੀ, ਤੁਹਾਨੂੰ ਹਰ ਇੱਕ ਖੁੱਲ੍ਹ ਹੈਗੀ, ਜਿਵੇਂ ਵੀ ਤੁਸੀਂ ਕਹੋਗੇ ਤੁਹਾਨੂੰ ਵਧੀਆ ਉਹਦੇ ਹਿਸਾਬ ਨਾਲ ਚਾਰਜ ਉਹੇ ਹਿਸਾਬ ਨਾਲ ਲੱਗਣਗੇ, ਠੀਕ ਹੈ ਜੀ। ਇਹ ਮੈਂ ਇਹਨਾਂ ਦੇ ਬਣੇ ਹੋਏ ਸੂਟਾਂ ਦੀ ਤੁਹਾਨੂੰ ਰੇਟ ਦੱਸ ਰਹੀ ਹਾਂਗੀ, ਤੇ ਉਹੋ ਜਿਹੇ ਹਿਸਾਬ ਨਾਲ ਤੁਹਾਨੂੰ ਉਹ ਦੱਸ ਦਿਆਂਗੇ, ਹਨਾ, ਜਿਹੇ ਹਿਸਾਬ ਤੁਸੀਂ ਫੈਬਰਿਕ ਕਰਵਾਓਗੇ, ਵਰਕ ਕਰਵਾਓਗੇ। ਆਹ ਦੇਖੋ ਜੀ ਇਹਦਾ ਦੁਪੱਟਾ, ਖੁੱਲ੍ਹਾ ਡੁੱਲਾ ਮਸਲੀਨ ਦਾ ਦੁਪੱਟਾ, ਇਸ ਤਰ੍ਹਾਂ ਬਣੀਆਂ ਹੋਈਆਂ ਨੇ ਇਹਦੇ 'ਚ ਫੋਰ ਸਾਈਡ ਕੱਟ ਵਰਕ, ਵਿੱਚ ਬਣੀਆਂ ਹੋਈਆਂ ਨੇ ਇਸ ਤਰ੍ਹਾਂ ਬੂਟੀਆਂ, ਫਲਾਰ ਜਿਹੇ ਬਣੇ ਹੋਏ ਨੇ ਇਸ ਤਰ੍ਹਾਂ, ਆਹ ਦੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਇਹ ਇਹਦਾ ਸੂਟ ਇਸ ਤਰ੍ਹਾਂ ਬਣੂਗਾ ਜੀ, ਦੇਖ ਸਕਦੇ ਤੁਸੀਂ, ਠੀਕ ਹੈ ਜੀ। ਆਫ ਵਾਈਟ ਕਲਰ ਦਾ ਸੂਟ। ਜੇ ਭੈਣਾਂ ਨੂੰ ਕਿਸੇ ਨੂੰ ਸੂਟ ਸਾਡੇ ਪਸੰਦ ਨੇ ਤਾਂ ਸਕਰੀਨਸ਼ਾਟ ਲਓ, ਸਾਨੂੰ ਸਕਰੀਨਸ਼ਾਟ ਲੈ ਕੇ ਦਿਓ, ਸੋਹਣੇ ਸੋਹਣੇ ਸੂਟ ਬਾਏ ਕਰੋ, ਸਾਡੇ ਚੈਨਲ ਨੂੰ ਸਪੋਰਟ ਕਰੋ। ਬਹੁਤ ਵਧੀਆ ਸਪੋਰਟ ਕਰ ਰਹੇ ਹੋ ਜੀ, ਗਾਹਾਂ ਅੱਗੇ ਨੂੰ ਵੀ ਕਰੋ, ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਲੋੜ ਹੈਗੀ। ਤੇ ਹਾਂਜੀ, ਮਿਲਦੇ ਹਾਂ ਕਿਸੇ ਨਵੇਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।